ਛੋਟੇ ਪਰ ਬਹੁਤ ਹੀ ਕੰਮ ਆਉਣ ਵਾਲੇ ਘਰੇਲੂ ਨੁਕਤੇ, ਆਪਣਾ ਕੀਮਤੀ ਸਮਾਂ ਕੱਢ ਕੇ ਜ਼ਰੂਰ ਸੁਣੋ। ਨੰਬਰ 1, ਜੇਕਰ ਤੁਹਾਡੇ ਕੰਨ ਵਿੱਚ ਦਰਦ ਹੋ ਰਿਹਾ ਹੈ ਤਾਂ ਤੁਸੀਂ ਤੁਲਸੀ ਦੇ ਤਾਜ਼ੇ ਪੱਤੇ ਤੋੜ ਲਓ, ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਓ ਤੇ ਫਿਰ ਇਹਨਾਂ ਦਾ ਰਸ ਕੱਢ ਕੇ 2 ਬੂੰਦਾਂ ਆਪਣੇ ਕੰਨ ਵਿੱਚ ਪਾ ਲਓ। ਇਸ ਤਰ੍ਹਾਂ ਕਰਨ ਨਾਲ ਤੁਰੰਤ ਦਰਦ ਤੋਂ ਆਰਾਮ ਮਿਲੇਗਾ। ਨੰਬਰ 2, ਜੇਕਰ ਤੁਸੀਂ ਸਰਦੀਆਂ ਦੇ ਮੌਸਮ ਵਿੱਚ ਆਪਣੇ ਸਰੀਰ ਦੀ ਨਾਰੀਅਲ ਦੇ ਤੇਲ ਨਾਲ ਮਾਲਿਸ਼ ਕਰਦੇ ਹੋ ਤਾਂ ਇਸ ਨਾਲ ਤੁਹਾਡੀ ਚਮੜੀ ਇੰਨੀ ਜ਼ਿਆਦਾ ਨਰਮ ਤੇ ਮੁਲਾਇਮ ਹੋ ਜਾਵੇਗੀ, ਤੁਸੀਂ ਖੁਦ ਦੇਖ ਕੇ ਹੈਰਾਨ ਹੋਵੋਗੇ। ਨੰਬਰ 3, ਜੇਕਰ ਤੁਸੀਂ ਇਸ਼ਨਾਨ ਕਰਦੇ ਸਮੇਂ ਇੱਕ ਚੌੜੇ ਮੂੰਹ ਵਾਲੇ ਬਰਤਨ ਵਿੱਚ ਆਪਣਾ ਮੂੰਹ ਭਿਉਂ ਲਓ ਤੇ ਆਪਣੀ ਅੱਖਾਂ ਨੂੰ ਇਸ ਪਾਣੀ ਵਿੱਚ ਬਾਰ-ਬਾਰ ਬੰਦ ਕਰੋ ਤੇ ਖੋਲ੍ਹੋ। ਇਸ ਤਰ੍ਹਾਂ ਕਰਨ ਨਾਲ ਤੁਹਾਡੀ ਅੱਖਾਂ ਦੇ ਅਨੇਕਾਂ ਹੀ ਰੋਗ ਦੂਰ ਹੋ ਜਾਣਗੇ। ਜੇਕਰ ਇਹ ਕਿਸੇ ਨਦੀ ਜਾਂ ਫਿਰ ਸਰੋਵਰ ਵਿੱਚ ਕੀਤਾ ਜਾਵੇਗਾ ਤਾਂ ਵਧੇਰੇ ਲਾਭਦਾਇਕ ਹੋਵੇਗਾ। ਨੰਬਰ 4, ਜੇਕਰ ਤੁਸੀਂ ਪੜ੍ਹਾਈ ਕਰਦੇ ਸਮੇਂ ਜਾਂ ਫਿਰ ਕਿਸੇ ਬਰੀਕ ਚੀਜ਼ ਵਿੱਚ ਨਿਗਾਹ ਟਿਕਾ ਕੇ ਦੇਖਦੇ ਹੋ, ਜੇਕਰ ਅੱਖਾਂ ਵਿੱਚ ਦਰਦ ਹੋਣ ਲੱਗ ਜਾਵੇ ਤਾਂ ਤੁਸੀਂ ਆਪਣੀਆਂ ਅੱਖਾਂ ਵਿੱਚ ਪਾਣੀ ਦੇ ਛਿੱਟੇ ਮਾਰੋ। ਇਸ ਨਾਲ ਤੁਰੰਤ ਅੱਖਾਂ ਵਿੱਚ ਦਰਦ ਠੀਕ ਹੋ ਜਾਵੇਗਾ। ਇਹ ਬਹੁਤ ਹੀ ਫਾਇਦੇਮੰਦ ਨੁਕਤਾ ਹੈ। ਨੰਬਰ 5, ਕਈ ਵਾਰ ਸਾਡੇ ਕੰਨਾਂ ਦੇ ਅੰਦਰ ਇਸ਼ਨਾਨ ਕਰਦੇ ਸਮੇਂ ਪਾਣੀ ਚਲਾ ਜਾਂਦਾ ਹੈ। ਇਸ ਸਮੇਂ ਜੇਕਰ ਤੁਸੀਂ ਆਪਣੇ ਕੰਨਾਂ ਵਿੱਚ ਤਿਲ ਦਾ ਤੇਲ ਪਾ ਲਓ ਤਾਂ ਕੰਨਾਂ ਵਿੱਚੋਂ ਪਾਣੀ ਬਾਹਰ ਨਿਕਲ ਜਾਵੇਗਾ। ਨੰਬਰ 6, ਜੇਕਰ ਤੁਸੀਂ ਆਪਣੀਆਂ ਅੱਖਾਂ ਦੇ ਆਸ-ਪਾਸ ਝੁਰੜੀਆਂ ਤੋਂ ਬਚਣਾ ਚਾਹੁੰਦੇ ਹੋ ਤਾਂ ਮੂੰਹ ਵਿੱਚ ਪਾਣੀ ਭਰ ਕੇ ਜ਼ੋਰ-ਜ਼ੋਰ ਦੀ ਫੁਹਾਰੇ ਚਲਾਓ। ਇਸ ਨਾਲ ਕਰਨ ਨਾਲ ਤੁਹਾਡੀਆਂ ਅੱਖਾਂ ਦੇ ਆਸ-ਪਾਸ ਕਦੇ ਵੀ ਝੁਰੜੀਆਂ ਨਹੀਂ ਪੈਣਗੀਆਂ। ਨੰਬਰ 7, ਜੇਕਰ ਜੀਭ ਵਿੱਚ ਦਰਦ ਹੋ ਰਿਹਾ ਹੋਵੇ ਜਾਂ ਫਿਰ ਸੋਜ ਆ ਗਈ ਹੋਵੇ ਤਾਂ ਸੌਂਫ ਵਿੱਚ ਹਲਕਾ ਜਿਹਾ ਜੈਫਲ ਪਾ ਕੇ ਇਸ ਦਾ ਕਾੜ੍ਹਾ ਬਣਾ ਕੇ ਪੀ ਲਓ, ਜੀਭ ਦੀ ਹਰ ਸਮੱਸਿਆ ਦੂਰ ਹੋ ਜਾਵੇਗੀ। ਨੰਬਰ 8, ਜੇਕਰ ਤੁਸੀਂ ਸ਼ਹਿਦ ਨੂੰ ਘੋਲ ਕੇ ਆਪਣੇ ਮੂੰਹ ਵਿੱਚ ਕਾਫੀ ਸਮਾਂ ਭਰ ਕੇ ਰੱਖੋ, ਇਸ ਨਾਲ ਵੀ ਜੀਭ ਦੇ ਸਾਰੇ ਰੋਗ ਦਿਨਾਂ ਵਿੱਚ ਹੀ ਦੂਰ ਹੋਣ ਲੱਗ ਜਾਂਦੇ ਹਨ। ਨੰਬਰ 9, ਜੇਕਰ ਤੁਸੀਂ ਨਾਰੀਅਲ ਪਾਣੀ ਵਿੱਚ ਥੋੜ੍ਹੀ ਜਿਹੀ ਚੰਦਨ ਨੂੰ ਘੋਲ ਕੇ ਰੱਖੋ ਤੇ ਇਸ ਵਿੱਚੋਂ 20 ਗ੍ਰਾਮ ਘੋਲ ਰੋਗੀ ਵਿਅਕਤੀ ਨੂੰ ਪਿਲਾ ਦਿਓ, ਇਸ ਨਾਲ ਉਸਦੇ ਮੂੰਹ ਦਾ ਸਾਰਾ ਸੁੱਕਾਪਣ ਦੂਰ ਹੋਣ ਲੱਗ ਜਾਵੇਗਾ ਤੇ ਨਾਲ ਹੀ ਪਿਆਸ ਦੀ ਕਮੀ ਵੀ ਪੂਰੀ ਹੋਣ ਲੱਗ ਜਾਵੇਗੀ। ਨੰਬਰ 10, ਜੇਕਰ ਤੁਹਾਡਾ ਕੰਨ ਵਹਿ ਰਿਹਾ ਹੋਵੇ ਤਾਂ ਤੁਸੀਂ ਚਿੱਟੇ ਪਿਆਜ਼ ਨੂੰ ਗਰਮ ਰਾਖ ਵਿੱਚ ਦੱਬ ਕੇ ਰੱਖ ਦਿਓ, ਫਿਰ ਕੁਝ ਸਮੇਂ ਬਾਅਦ ਪਿਆਜ਼ ਨੂੰ ਕੱਢ ਕੇ ਇਸ ਦਾ ਰਸ ਕੱਢ ਲਓ। ਇਸ ਨਾਲ ਇਸ ਦੇ ਰਸ ਦੀਆਂ 2 ਬੂੰਦਾਂ ਕੰਨ ਵਿੱਚ ਪਾਓ। ਇਸ ਤਰ੍ਹਾਂ ਕਰਨ ਨਾਲ ਤੁਹਾਡਾ ਵਹਿ ਰਿਹਾ ਕੰਨ ਠੀਕ ਹੋ ਜਾਵੇਗਾ। ਨੰਬਰ 11, ਜੇਕਰ ਤੁਸੀਂ ਰੋਜ਼ਾਨਾ ਆਮਲੇ ਦਾ ਮੁਰੱਬਾ 20-30 ਗ੍ਰਾਮ ਰੋਜ਼ਾਨਾ ਦਿਨ ਵਿੱਚ 2-3 ਵਾਰ ਖਾ ਲੈਂਦੇ ਹੋ ਤਾਂ ਇਸ ਨਾਲ ਪਿੱਤ ਦੋਸ਼ ਦੂਰ ਹੋ ਜਾਂਦਾ ਹੈ ਤੇ ਨਾਲ ਹੀ ਮੂੰਹ ਵਿੱਚ ਹੋ ਰਹੇ ਸੁੱਕੇਪਣ ਦੀ ਸਮੱਸਿਆ ਵੀ ਦੂਰ ਹੋਣ ਲੱਗ ਜਾਂਦੀ ਹੈ। ਨੰਬਰ 12, ਜੇਕਰ ਤੁਹਾਡੇ ਦੰਦਾਂ ਵਿੱਚ ਕੀੜਾ ਲੱਗ ਜਾਵੇ ਤਾਂ ਤੁਸੀਂ ਲੌਂਗਾਂ ਦੇ ਤੇਲ ਨੂੰ ਲੂਣ ਵਿੱਚ ਪਾ ਲਓ, ਫਿਰ ਇਸ ਨੂੰ ਦੰਦਾਂ ਦੀ ਖੋਲ ਵਿੱਚ ਰੱਖ ਲਓ। ਇਸ ਜਗ੍ਹਾ 'ਤੇ ਕੀੜਾ ਲੱਗਿਆ ਹੋਵੇ, ਇਸ ਨਾਲ ਕੀੜਾ ਆਪਣੇ ਆਪ ਨਸ਼ਟ ਹੋ ਕੇ ਬਾਹਰ ਨਿਕਲ ਜਾਵੇਗਾ। ਨੰਬਰ 13, ਜੇਕਰ ਪੇਟ ਵਿੱਚ ਦਰਦ ਹੋ ਰਿਹਾ ਹੈ ਤਾਂ ਹਿੰਗ ਬਹੁਤ ਹੀ ਲਾਭਕਾਰੀ ਹੈ। 5 ਗ੍ਰਾਮ ਹਿੰਗ ਨੂੰ ਪੀਸ ਕੇ ਇਸ ਨੂੰ ਪਾਣੀ ਵਿੱਚ ਘੋਲ ਕੇ ਪੇਸਟ ਤਿਆਰ ਕਰ ਲਓ, ਫਿਰ ਇਸ ਨੂੰ ਆਪਣੀ ਧੁੰਨੀ ਵਿੱਚ ਪਾਓ ਤੇ ਨਾਲ ਆਸ-ਪਾਸ ਦੀ ਮਾਲਿਸ਼ ਵੀ ਜ਼ਰੂਰ ਕਰੋ। ਕੁਝ ਸਮੇਂ ਪਏ ਰਹੋ, ਇਸ ਨਾਲ ਤੁਹਾਡੇ ਪੇਟ ਦੀ ਸਾਰੀ ਗੈਸ ਨਿਕਲ ਜਾਵੇਗੀ, ਜਿਸ ਨਾਲ ਦਰਦ ਠੀਕ ਹੋਣ ਲੱਗ ਜਾਵੇਗਾ। ਇਹ ਨੁਕਤੇ ਨੂੰ ਜ਼ਰੂਰ ਅਪਣਾ ਕੇ ਦੇਖੋ, ਇਸ ਤੋਂ ਇਲਾਵਾ ਤੁਹਾਨੂੰ ਹੋਰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਪਵੇਗੀ। ਨੰਬਰ 14, ਜੇਕਰ ਤੁਹਾਡੇ ਪੇਟ ਵਿੱਚ ਕਬਜ਼ ਵਾਲਾ ਦਰਦ ਹੋ ਰਿਹਾ ਹੋਵੇ ਤਾਂ ਤੁਲਸੀ ਦੇ ਤਾਜ਼ੇ ਪੱਤਿਆਂ ਨੂੰ ਪੀਸ ਕੇ 10 ਗ੍ਰਾਮ ਲੈ ਲਓ। ਇਸ ਨਾਲ ਇਸ ਦਰਦ ਤੋਂ ਬਹੁਤ ਆਰਾਮ ਮਿਲੇਗਾ ਤੇ ਨਾਲ ਹੀ ਕਬਜ਼ ਵੀ ਠੀਕ ਹੋ ਜਾਵੇਗੀ। ਨੰਬਰ 15, ਇਮਲੀ ਦੇ ਪੱਕੇ ਹੋਏ ਫਲ ਨੂੰ ਜੇਕਰ ਤੁਸੀਂ ਉਸ ਨੂੰ ਜਲਾ ਕੇ ਉਸ ਦਾ ਧੂੰਆਂ ਕਰਕੇ ਆਪਣੇ ਮੂੰਹ ਵਿੱਚ ਪਾ ਲਓ ਤਾਂ ਇਸ ਤਰ੍ਹਾਂ ਕਰਨ ਨਾਲ ਦੰਦਾਂ ਨੂੰ ਲੱਗਿਆ ਹੋਇਆ ਕੀੜਾ ਮਰ ਕੇ ਆਪਣੇ ਆਪ ਬਾਹਰ ਨਿਕਲ ਜਾਵੇਗਾ। ਨੰਬਰ 16, ਜੇਕਰ ਸਿਰ ਵਿੱਚ ਬਹੁਤ ਜ਼ਿਆਦਾ ਦਰਦ ਹੋ ਰਿਹਾ ਹੋਵੇ ਤਾਂ ਲੌਂਗ ਅਤੇ ਨਮਕ ਦਾ ਪੇਸਟ ਬਣਾ ਕੇ ਇਸ ਨੂੰ ਦੁੱਧ ਵਿੱਚ ਮਿਕਸ ਕਰਕੇ ਪੀ ਲਓ। ਇਸ ਨਾਲ ਤੁਰੰਤ ਸਿਰ ਦਰਦ ਤੋਂ ਆਰਾਮ ਮਿਲੇਗਾ।
ਨੰਬਰ 17, ਰਾਤ ਦੇ ਸਮੇਂ 6 ਤੋਂ 8 ਘੰਟੇ ਨੀਂਦ ਜ਼ਰੂਰ ਲਵੋ ਤੇ ਨਾਲ ਹੀ ਸੌਣ ਅਤੇ ਜਾਗਣ ਦਾ ਸਮਾਂ ਇੱਕ ਹੀ ਰੱਖੋ। ਇਸ ਨਾਲ ਤੁਹਾਨੂੰ ਕਦੇ ਵੀ ਸਿਰ ਦਰਦ ਦੀ ਸਮੱਸਿਆ, ਇਸ ਤੋਂ ਇਲਾਵਾ ਸਰੀਰ ਸੰਬੰਧੀ ਅਨੇਕਾਂ ਹੋਰ ਰਹੀਆਂ ਸਮੱਸਿਆਵਾਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਨੰਬਰ 18, ਜੇਕਰ ਤੁਹਾਡੇ ਬੱਚੇ ਦੇ ਕੰਨ ਵਿੱਚ ਦਰਦ ਹੋ ਰਿਹਾ ਹੋਵੇ ਤਾਂ 4-5 ਲਸਣ ਦੀਆਂ ਕਲੀਆਂ ਸਰ੍ਹੋਂ ਦੇ ਤੇਲ ਵਿੱਚ ਪਾ ਕੇ ਤੇ ਇੱਕ ਚੁਟਕੀ ਹਿੰਗ ਦੀ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਕਾੜ੍ਹ ਲਓ। ਫਿਰ ਇਸ ਨੂੰ ਉਸ ਬੱਚੇ ਦੇ ਕੰਨ ਵਿੱਚ ਇੱਕ ਬੂੰਦ ਪਾ ਦਿਓ। ਇਸ ਨਾਲ ਤੁਰੰਤ ਕੰਨ ਦੇ ਦਰਦ ਤੋਂ ਆਰਾਮ ਮਿਲੇਗਾ। ਨੰਬਰ 19, ਥੋੜ੍ਹੇ ਜਿਹੇ ਦੁੱਧ ਵਿੱਚ ਗੁਲਾਬ ਦੀਆਂ ਪੱਤੀਆਂ ਨੂੰ ਪਾ ਕੇ ਰੱਖ ਲਓ ਤੇ ਕੁਝ ਸਮੇਂ ਬਾਅਦ ਇਹਨਾਂ ਨੂੰ ਕੱਢ ਲਓ। ਦੁੱਧ ਦਾ ਰੰਗ ਗੁਲਾਬੀ ਹੋ ਜਾਵੇਗਾ। ਫਿਰ ਇਸ ਵਿੱਚ ਹਲਕਾ ਜਿਹਾ ਬਦਾਮ ਦਾ ਪਾਊਡਰ ਮਿਕਸ ਕਰਕੇ ਗਾੜ੍ਹਾ ਜਿਹਾ ਲੇਪ ਤਿਆਰ ਕਰ ਲਓ। ਫਿਰ ਇਸ ਲੇਪ ਨੂੰ ਕੁਝ ਸਮੇਂ ਲਈ ਫਰਿੱਜ ਵਿੱਚ ਰੱਖ ਦਿਓ। ਫਿਰ ਇਸ ਨੂੰ ਫਰਿੱਜ ਵਿੱਚੋਂ ਕੱਢ ਕੇ ਆਪਣੇ ਬੁੱਲ੍ਹਾਂ ਉੱਪਰ ਲਗਾ ਲਓ ਤੇ ਰੂੰ ਨੂੰ ਗਿੱਲੀ ਕਰਕੇ ਬੁੱਲ੍ਹਾਂ ਨੂੰ ਸਾਫ਼ ਕਰ ਲਓ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਬੁੱਲ੍ਹ ਹਮੇਸ਼ਾ ਗੁਲਾਬੀ ਹੀ ਰਹਿਣਗੇ ਤੇ ਨਾਲ ਹੀ ਨਰਮ ਤੇ ਮੁਲਾਇਮ ਵੀ ਹੋ ਜਾਣਗੇ। ਨੰਬਰ 20, ਜੇਕਰ ਤੁਹਾਡੇ ਬੁੱਲ੍ਹ ਬਹੁਤ ਜ਼ਿਆਦਾ ਕਾਲੇ ਹੋਣ ਲੱਗ ਗਏ ਤਾਂ ਇੱਕ ਚਮਚ ਦੁੱਧ ਵਿੱਚ ਕੁਝ ਸਮਾਂ ਕੇਸਰ ਭਿਉਂ ਕੇ ਰੱਖ ਦਿਓ। ਫਿਰ ਦੁੱਧ ਨਾਲ ਹਲਕੇ ਹੱਥਾਂ ਨਾਲ ਆਪਣੇ ਬੁੱਲ੍ਹਾਂ ਦੀ ਕੁਝ ਸਮਾਂ ਮਾਲਿਸ਼ ਕਰੋ। ਇਸ ਨਾਲ ਤੁਹਾਡੇ ਬੁੱਲ੍ਹ ਦਿਨਾਂ ਵਿੱਚ ਹੀ ਗੁਲਾਬੀ ਹੋ ਜਾਣਗੇ। ਨੰਬਰ 21, ਜੇਕਰ ਤੁਹਾਡੇ ਬੁੱਲ੍ਹਾਂ ਉੱਪਰ ਛਾਲੇ ਹੋ ਗਏ ਹੋਣ ਤਾਂ ਤੁਸੀਂ ਤਰਬੂਜ ਦੇ ਛਿਲਕੇ ਨੂੰ ਜਲਾ ਕੇ ਆਪਣੇ ਬੁੱਲ੍ਹਾਂ ਉੱਪਰ ਇਹਨਾਂ ਦੀ ਰਾਖ ਲਗਾ ਲਓ। ਇਸ ਨਾਲ ਛਾਲੇ ਠੀਕ ਹੋ ਜਾਣਗੇ। ਨੰਬਰ 22, ਪਾਣੀ ਵਿੱਚ ਨਮਕ ਮਿਲਾ ਕੇ ਕੁਝ ਸਮਾਂ ਕੁਰਲਾ ਕਰਨ ਨਾਲ ਦੰਦਾਂ ਦਾ ਦਰਦ ਦੂਰ ਹੋ ਜਾਂਦਾ ਹੈ ਤੇ ਨਾਲ ਹੀ ਜੇਕਰ ਮੂੰਹ ਵਿੱਚ ਬਦਬੂ ਆ ਰਹੀ ਹੋਵੇ ਤਾਂ ਉਹ ਵੀ ਤੁਰੰਤ ਖਤਮ ਹੋਣ ਲੱਗ ਜਾਵੇਗੀ। ਨੰਬਰ 23, ਜੇਕਰ ਬੱਚੇ ਦੀਆਂ ਪਸਲੀਆਂ ਵਿੱਚ ਦਰਦ ਹੋ ਰਿਹਾ ਹੋਵੇ ਤਾਂ ਤੁਸੀਂ ਸਰ੍ਹੋਂ ਦੇ ਤੇਲ ਵਿੱਚ ਹਿੰਗ ਅਤੇ ਲਸਣ ਨੂੰ ਚੰਗੀ ਤਰ੍ਹਾਂ ਨਾਲ ਕਾੜ੍ਹ ਲਓ ਤੇ ਫਿਰ ਬੱਚੇ ਦੀਆਂ ਪਸਲੀਆਂ ਦੀ ਹਲਕੇ ਹੱਥਾਂ ਨਾਲ ਮਾਲਿਸ਼ ਕਰੋ। ਇਸ ਨਾਲ ਤੁਰੰਤ ਬੱਚੇ ਦੀਆਂ ਪਸਲੀਆਂ ਤੇ ਦਰਦ ਤੋਂ ਆਰਾਮ ਮਿਲੇਗਾ। ਨੰਬਰ 24, ਜੇਕਰ ਤੁਸੀਂ ਆਂਵਲੇ ਦੇ ਰਸ ਵਿੱਚ ਚੀਨੀ ਨੂੰ ਮਿਕਸ ਕਰਕੇ ਦਿਨ ਵਿੱਚ 2 ਵਾਰ ਲਗਾਤਾਰ ਇਸ ਦਾ ਇਸਤੇਮਾਲ ਕਰੋ ਤਾਂ ਇਸ ਨਾਲ ਪਿਸ਼ਾਬ ਵਿੱਚ ਹੋ ਰਹੀ ਜਲਨ ਤੋਂ ਆਰਾਮ ਮਿਲੇਗਾ। ਨੰਬਰ 25, ਸਰ੍ਹੋਂ ਦੇ ਤੇਲ ਵਿੱਚ ਜੇਕਰ ਤੁਸੀਂ ਪਿਆਜ਼ ਦੇ ਰਸ ਨੂੰ ਮਿਕਸ ਕਰਕੇ ਪਕਾ ਲਓ ਤੇ ਫਿਰ ਇਸ ਤੇਲ ਦੀ ਮਾਲਿਸ਼ ਉਸ ਜਗ੍ਹਾ 'ਤੇ ਕਰੋ ਜਿਸ ਜਗ੍ਹਾ 'ਤੇ ਤੁਹਾਡੇ ਗੋਡਿਆਂ 'ਤੇ ਦਰਦ ਹੋ ਰਿਹਾ ਹੋਵੇ। ਇਹ ਮਾਲਿਸ਼ ਨਾਲ ਕਾਫੀ ਆਰਾਮ ਮਿਲੇਗਾ। ਨੰਬਰ 26, ਜੇਕਰ ਤੁਹਾਨੂੰ ਗਠੀਏ ਰੋਗ ਵਿੱਚ ਕਬਜ਼ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤਾਂ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਦੁੱਧ ਵਿੱਚ ਅਰੰਡੀ ਦਾ ਤੇਲ ਮਿਕਸ ਕਰਕੇ ਕੁਝ ਦਿਨ ਲਗਾਤਾਰ ਪੀਓ। ਇਸ ਨਾਲ ਕਬਜ਼ ਦੀ ਸਮੱਸਿਆ ਦੂਰ ਹੋ ਜਾਵੇਗੀ। ਨੰਬਰ 27, ਜੇਕਰ ਤੁਸੀਂ ਗਾਜਰ ਨੂੰ ਉਬਾਲ ਕੇ ਉਸ ਵਿੱਚ ਸ਼ਹਿਦ ਨੂੰ ਮਿਕਸ ਕਰਕੇ ਲੈ ਲਓ ਤਾਂ ਇਸ ਨਾਲ ਛਾਤੀ ਵਿੱਚ ਹੋ ਰਿਹਾ ਦਰਦ ਤੁਰੰਤ ਠੀਕ ਹੋਣ ਲੱਗ ਜਾਂਦਾ ਹੈ। ਨੰਬਰ 28, ਲੌਂਗ ਨੂੰ ਮੂੰਹ ਵਿੱਚ ਰੱਖ ਕੇ ਚੂਸਣ ਨਾਲ ਖਾਂਸੀ ਤੋਂ ਆਰਾਮ ਮਿਲਦਾ ਹੈ, ਕਫ ਆਸਾਨੀ ਨਾਲ ਬਾਹਰ ਨਿਕਲ ਜਾਂਦੀ ਹੈ, ਦਮਾ ਖਾਂਸੀ ਤੋਂ ਵੀ ਆਰਾਮ ਮਿਲਣ ਲੱਗ ਜਾਂਦਾ ਹੈ। ਨੰਬਰ 29, ਜੇਕਰ ਤੁਹਾਡਾ ਕੋਈ ਨਹੁੰ ਲਹਿ ਜਾਵੇ ਜਾਂ ਉਖੜ ਜਾਵੇ ਤਾਂ ਤੁਸੀਂ ਗੁਨਗੁਨਾ ਪਾਣੀ ਲੈ ਕੇ ਨਹੁੰਆਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਓ। ਫਿਰ 10-10 ਗ੍ਰਾਮ ਹਲਦੀ, ਬਦਾਮ ਅਤੇ ਘਿਓ ਨੂੰ ਪੀਸ ਕੇ ਇਹਨਾਂ ਨੂੰ ਗਰਮ ਕਰਕੇ ਆਪਣੇ ਨਹੁੰਆਂ ਉੱਪਰ ਲਗਾਓ। ਇਸ ਨਾਲ ਬਹੁਤ ਆਰਾਮ ਮਿਲੇਗਾ। ਨੰਬਰ 30, 250 ਮਿਲੀਗ੍ਰਾਮ ਲੀਟਰ ਦੁੱਧ ਵਿੱਚ ਥੋੜ੍ਹਾ ਜਿਹਾ ਪਾਣੀ ਮਿਕਸ ਕਰਕੇ ਇੱਕ ਗੰਢੀ ਲਸਣ ਦੀ ਪਾ ਕੇ ਉਬਾਲ ਲਓ। ਉਬਾਲੀ ਤੋਂ ਬਾਅਦ ਲਸਣ ਨੂੰ ਕੱਢ ਲਓ ਤੇ ਲਸਣ ਦਾ ਸੇਵਨ ਚੀਨੀ ਨਾਲ ਕਰੋ। ਇਸ ਦਾ ਸੇਵਨ ਕਰਨ ਨਾਲ ਫੇਫੜਿਆਂ ਦੀ ਕਮਜ਼ੋਰੀ ਦੂਰ ਹੁੰਦੀ ਹੈ, ਨਾਲ ਹੀ ਉਹਨਾਂ ਦੀ ਸਫਾਈ ਵੀ ਚੰਗੀ ਤਰ੍ਹਾਂ ਨਾਲ ਹੋ ਜਾਂਦੀ ਹੈ। ਨੰਬਰ 31, ਫਟਕੜੀ ਦੇ 3 ਗ੍ਰਾਮ ਚੂਰਨ ਨੂੰ ਜੇਕਰ ਤੁਸੀਂ ਅੱਧਾ ਕਿਲੋ ਗਰਮ ਦੁੱਧ ਵਿੱਚ ਲੈ ਲਓ ਤਾਂ ਇਸ ਨਾਲ ਮੋਚ ਅਤੇ ਅੰਦਰੂਨੀ ਸੱਟਾਂ ਤੋਂ ਬਹੁਤ ਜਲਦੀ ਆਰਾਮ ਮਿਲਦਾ ਹੈ। ਨੰਬਰ 32, ਜੇਕਰ ਤੁਸੀਂ ਗੋਡਿਆਂ ਦੀ ਕਮਜ਼ੋਰੀ ਨੂੰ ਦੂਰ ਕਰਨਾ ਚਾਹੁੰਦੇ ਹੋ ਤਾਂ ਟਮਾਟਰ ਦਾ ਸੇਵਨ ਜ਼ਰੂਰ ਕਰੋ। ਇਸ ਨਾਲ ਗੋਡਿਆਂ ਦੀ ਕਮਜ਼ੋਰੀ ਦੂਰ ਹੁੰਦੀ ਹੈ, ਕਿਉਂਕਿ ਇਸ ਨਾਲ ਚੂਨਾ ਬਹੁਤ ਹੀ ਮਾਤਰਾ ਵਿੱਚ ਪਾਇਆ ਜਾਂਦਾ ਹੈ, ਜੋ ਹੱਡੀਆਂ ਲਈ ਕਮਜ਼ੋਰੀ ਨੂੰ ਦੂਰ ਕਰਨ ਲਈ ਬਹੁਤ ਹੀ ਜ਼ਰੂਰੀ ਹੈ।
ਨੰਬਰ 33, ਜੇਕਰ ਤੁਸੀਂ ਸੋਇਆਬੀਨ ਦਾ ਸੇਵਨ ਕਰੋ ਤਾਂ ਇਸ ਨਾਲ ਤੁਸੀਂ ਬਹੁਤ ਹੀ ਤੰਦਰੁਸਤ ਜੀਵਨ ਬਤੀਤ ਕਰ ਸਕਦੇ ਹੋ, ਕਿਉਂਕਿ ਸੋਇਆਬੀਨ ਹੱਡੀਆਂ ਦੀ ਮਜ਼ਬੂਤੀ ਲਈ ਬਹੁਤ ਹੀ ਕਾਰਗਰ ਚੀਜ਼ ਹੈ। ਨੰਬਰ 34, ਜੇਕਰ ਤੁਹਾਡੇ ਨੱਕ ਦੀ ਨਕਸੀਰ ਟੁੱਟ ਗਈ ਹੈ ਤਾਂ ਰੂੰ ਨੂੰ ਤੁਰੰਤ ਚਿੱਟੇ ਸਿਰਕੇ ਨਾਲ ਭਰ ਲਓ। ਇਸ ਨੂੰ ਨੱਕ ਦੀ ਉਸ ਸਾਈਡ 'ਤੇ ਰੱਖੋ ਜਿਸ ਵਿੱਚ ਖੂਨ ਵਹਿ ਰਿਹਾ ਹੈ। ਇਸ ਨਾਲ ਤੁਰੰਤ ਨੱਕ ਵਿੱਚੋਂ ਖੂਨ ਵਹਿਣਾ ਬੰਦ ਹੋ ਜਾਂਦਾ ਹੈ। ਨੰਬਰ 35, ਜੇਕਰ ਬੱਚੇ ਨੂੰ ਦਸਤ ਦੀ ਸਮੱਸਿਆ ਹੋਵੇ ਤਾਂ ਦੁੱਧ ਵਿੱਚ ਚੁਟਕੀ ਪੀਸੀ ਹੋਈ ਦਾਲਚੀਨੀ ਨੂੰ ਉਬਾਲ ਕੇ ਬੱਚੇ ਨੂੰ ਦੇ ਦਿਓ, ਤੁਰੰਤ ਆਰਾਮ ਮਿਲਣ ਲੱਗ ਜਾਵੇਗਾ। ਜੇਕਰ ਕਿਸੇ ਵੱਡੇ ਨੂੰ ਵੀ ਇਹ ਸਮੱਸਿਆ ਹੋਵੇ ਤਾਂ ਉਸ ਨੂੰ ਜ਼ਿਆਦਾ ਦਾਲਚੀਨੀ ਉਬਾਲ ਕੇ ਦਿਓ, ਆਰਾਮ ਮਿਲੇਗਾ। ਨੰਬਰ 36, ਜੇਕਰ ਬੱਚੇ ਨੂੰ ਬੁਖਾਰ ਹੋਵੇ ਤਾਂ 2 ਕਾਲੀ ਮਿਰਚ, 3 ਤੁਲਸੀ ਦੇ ਪੱਤੇ ਨੂੰ ਪੀਸ ਲਓ, ਫਿਰ ਇਸ ਨੂੰ ਸ਼ਹਿਦ ਵਿੱਚ ਮਿਕਸ ਕਰਕੇ ਬੱਚੇ ਨੂੰ ਦਿਨ ਵਿੱਚ 3 ਵਾਰ ਚਟਾ ਲਓ। ਇਸ ਨਾਲ ਬੱਚੇ ਦਾ ਬੁਖਾਰ ਠੀਕ ਹੋ ਜਾਵੇਗਾ। ਨੰਬਰ 37, ਜੇਕਰ ਬੱਚੇ ਨੂੰ ਬਦਹਜ਼ਮੀ ਹੋ ਗਈ ਹੋਵੇ ਤਾਂ ਤੁਸੀਂ ਉਸ ਨੂੰ ਸੌਂਫ ਵਿੱਚ ਧਨੀਆ ਪਾ ਕੇ ਉਸ ਦਾ ਕਾੜ੍ਹਾ ਬਣਾ ਕੇ ਬੱਚੇ ਨੂੰ ਪਿਲਾ ਦਿਓ। ਇਸ ਨਾਲ ਉਸ ਦੀ ਬਦਹਜ਼ਮੀ ਠੀਕ ਹੋ ਜਾਵੇਗੀ, ਜਿਸ ਨਾਲ ਪੇਟ ਵਿੱਚ ਹੋ ਰਿਹਾ ਦਰਦ ਵੀ ਤੁਰੰਤ ਠੀਕ ਹੋ ਜਾਵੇਗਾ। ਨੰਬਰ 38, ਜੇਕਰ ਬੱਚੇ ਦੇ ਮੂੰਹ ਛਾਲੇ ਹੋ ਗਏ ਹੋਣ ਤਾਂ ਤੁਸੀਂ ਉਸ ਨੂੰ ਜਾਮਣ ਦਾ ਪੱਤਾ ਚਬਾਉਣ ਲਈ ਦੇ ਦੇਵੋ, ਫਿਰ ਇਹ ਥੁੱਕ ਨੂੰ ਬਾਹਰ ਕੱਢਣ ਦੇਵੋ। ਇਸ ਤਰ੍ਹਾਂ ਕਰਨ ਨਾਲ ਬੱਚੇ ਦੇ ਮੂੰਹ ਦੇ ਛਾਲੇ ਤੁਰੰਤ ਠੀਕ ਹੋਣ ਲੱਗ ਜਾਣਗੇ। ਨੰਬਰ 39, ਤੁਲਸੀ ਦੇ ਪੱਤਿਆਂ ਦਾ ਰਸ ਇੱਕ ਚਮਚ ਕੱਢ ਕੇ ਸ਼ਹਿਦ ਨਾਲ ਲੈ ਲਓ। ਇਸ ਦੀ ਮਦਦ ਨਾਲ ਆ ਰਹੀ ਉਲਟੀ ਤੁਰੰਤ ਠੀਕ ਹੋ ਜਾਵੇਗੀ ਤੇ ਨਾਲ ਦੁਬਾਰਾ ਵੀ ਨਹੀਂ ਆਵੇਗੀ। ਨੰਬਰ 40, ਜੇਕਰ ਤੁਹਾਨੂੰ ਬਾਰ-ਬਾਰ ਉਲਟੀ ਆ ਰਹੀ ਹੈ ਤਾਂ ਇੱਕ ਵੱਡਾ ਗਲਾਸ ਪਾਣੀ ਵਿੱਚ ਨਿੰਬੂ ਤੇ ਨਮਕ ਮਿਕਸ ਕਰਕੇ ਥੋੜ੍ਹੇ-ਥੋੜ੍ਹੇ ਸਮੇਂ ਬਾਅਦ ਉਸ ਨੂੰ ਪੀ ਲਓ। ਇਸ ਨਾਲ ਉਲਟੀ ਤੋਂ ਵੀ ਆਰਾਮ ਮਿਲੇਗਾ ਤੇ ਨਾਲ ਪਾਣੀ ਦੀ ਕਮੀ ਵੀ ਨਹੀਂ ਹੋਵੇਗੀ। ਨੰਬਰ 41, ਜੇਕਰ ਤੁਸੀਂ ਆਪਣੇ ਚਿਹਰੇ ਦੇ ਅੰਦਰ ਤੋਂ ਸਫਾਈ ਕਰਨਾ ਚਾਹੁੰਦੇ ਹੋ ਤਾਂ ਤੌਲੀਏ ਨੂੰ ਗਰਮ ਪਾਣੀ ਵਿੱਚ ਭਿਉਂ ਦਿਓ, ਚੰਗੀ ਤਰ੍ਹਾਂ ਨਾਲ ਨਿਚੋੜ ਲਓ, ਫਿਰ ਇਸ ਨੂੰ 10-15 ਮਿੰਟਾਂ ਲਈ ਆਪਣੇ ਚਿਹਰੇ ਉੱਪਰ ਰੱਖੋ, ਫਿਰ ਉਤਾਰ ਲਓ। ਇਸ ਨਾਲ ਤੁਹਾਡੇ ਚਿਹਰੇ ਦੀ ਅੰਦਰ ਤੋਂ ਵੀ ਸਫਾਈ ਹੋਵੇਗੀ, ਜਿਸ ਨਾਲ ਚਿਹਰੇ 'ਤੇ ਚਮਕ ਅਤੇ ਗਲੋ ਆਵੇਗਾ। ਨੰਬਰ 42, ਜੇਕਰ ਔਰਤਾਂ ਰੋਜ਼ਾਨਾ ਗਾਜਰ ਅਤੇ ਚੁਕੰਦਰ ਦਾ ਰਸ ਮਿਕਸ ਕਰਕੇ ਪੀ ਲੈਣ ਤਾਂ ਉਹਨਾਂ ਦੀ ਅਨੇਕਾਂ ਸਮੱਸਿਆਵਾਂ ਦੂਰ ਹੁੰਦੀਆਂ ਹਨ। ਗਾਜਰ ਦਾ ਰਸ ਜ਼ਿਆਦਾ ਅਤੇ ਚੁਕੰਦਰ ਦਾ ਰਸ ਘੱਟ ਹੋਣਾ ਚਾਹੀਦਾ ਹੈ। ਚੁਕੰਦਰ ਨਾਲ ਔਰਤਾਂ ਦੇ ਪੇਟ ਦੀ ਚੰਗੀ ਤਰ੍ਹਾਂ ਸਫਾਈ ਹੋ ਜਾਂਦੀ ਹੈ। ਨੰਬਰ 44, ਕਾਲੇ ਜੀਰੇ ਨੂੰ ਪੀਸ ਕੇ 2 ਗ੍ਰਾਮ ਸਵੇਰੇ ਅਤੇ ਸ਼ਾਮ ਜੇਕਰ ਖੁਰਾਕ ਦੇ ਰੂਪ ਵਿੱਚ ਬੱਚੇ ਨੂੰ ਦੁੱਧ ਪਿਲਾਉਣ ਵਾਲੀ ਔਰਤ ਲੈ ਲਵੇ ਤਾਂ ਇਸ ਨਾਲ ਬੱਚੇ ਨੂੰ ਦੁੱਧ ਸਹੀ ਮਾਤਰਾ ਵਿੱਚ ਮਿਲਣ ਲੱਗ ਜਾਂਦਾ ਹੈ। ਨੰਬਰ 46, ਜੇਕਰ ਫੋੜੇ ਜਾਂ ਫਿਰ ਫੁੰਸੀ ਉੱਪਰ ਸੋਜ ਹੋਵੇ ਜਾਂ ਫਿਰ ਪਾਣੀ ਨਿਕਲ ਰਿਹਾ ਹੋਵੇ ਤਾਂ ਉਸ ਉੱਪਰ ਦਹੀਂ ਵਿੱਚੋਂ ਜੋ ਪਾਣੀ ਨਿਕਲਦਾ ਹੈ ਉਸ ਨੂੰ ਉਸ ਉੱਪਰ ਲਗਾ ਕੇ ਪੱਟੀ ਬੰਨ੍ਹ ਦਿਓ। ਦਿਨ ਵਿੱਚ 3-4 ਵਾਰ ਇਸ ਨੂੰ ਬਦਲੋ, ਇਸ ਨਾਲ ਜਲਦੀ ਆਰਾਮ ਮਿਲੇਗਾ। ਨੰਬਰ 47, ਅਨਾਰ ਦੇ ਸੁੱਕੇ ਛਿਲਕੇ ਨੂੰ ਪੀਸ ਕੇ ਉਸ ਦਾ ਇੱਕ ਚਮਚ ਰੋਜ਼ਾਨਾ ਨਿਯਮਿਤ ਰੂਪ ਵਿੱਚ ਦਿਨ ਵਿੱਚ 2-3 ਵਾਰ ਲੈ ਲਓ। ਇਸ ਨਾਲ ਪੇਟ ਦੇ ਕੀੜੇ ਬਹੁਤ ਜਲਦੀ ਨਸ਼ਟ ਹੋ ਜਾਣਗੇ। ਇਸ ਤੋਂ ਇਲਾਵਾ ਇਹ ਬਵਾਸੀਰ ਦੀ ਸਮੱਸਿਆ ਵਿੱਚ ਵੀ ਬਹੁਤ ਲਾਭਕਾਰੀ ਹੈ। ਨੰਬਰ 48, ਜੇਕਰ ਤੁਹਾਡੇ ਸਿਰ ਵਿੱਚ ਫੋੜੇ ਫੁੰਸੀਆਂ ਹੋ ਗਈਆਂ ਹੋਣ ਤਾਂ ਨਿੰਮ ਦੇ ਪੱਤੇ ਲੈ ਕੇ ਉਹਨਾਂ ਨੂੰ ਪਾਣੀ ਵਿੱਚ ਪਾ ਕੇ ਚੰਗੀ ਤਰ੍ਹਾਂ ਉਬਾਲ ਲਓ, ਫਿਰ ਇਸ ਪਾਣੀ ਨਾਲ ਆਪਣਾ ਸਿਰ ਧੋ ਲਓ। ਦਿਨਾਂ ਵਿੱਚ ਹੀ ਸਾਰੀਆਂ ਫਿੰਸੀਆਂ ਤੇ ਫੋੜੇ ਖਤਮ ਹੋ ਜਾਣਗੇ। ਨੰਬਰ 49, ਗਰਮੀ ਦੇ ਮੌਸਮ ਵਿੱਚ ਜਿਨ੍ਹਾਂ ਦੇ ਪੈਰਾਂ ਵਿੱਚ ਅਕਸਰ ਜਲਨ ਜਾਂ ਫਿਰ ਖਾਜ ਹੁੰਦੀ ਰਹਿੰਦੀ ਹੈ, ਉਹਨਾਂ ਨੂੰ ਆਪਣੇ ਪੈਰਾਂ ਦੀਆਂ ਤਲੀਆਂ 'ਤੇ ਮਹਿੰਦੀ ਲਗਾ ਲੈਣੀ ਚਾਹੀਦੀ ਹੈ। ਇਸ ਨਾਲ ਪੈਰਾਂ ਨੂੰ ਠੰਡਕ ਮਿਲਦੀ ਹੈ ਤੇ ਨਾਲ ਹੀ ਜਲਨ ਖਾਜ ਤੋਂ ਵੀ ਆਰਾਮ ਮਿਲਦਾ ਹੈ।
ਨੰਬਰ 50, ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਪੈਰਾਂ ਨੂੰ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰੋ, ਫਿਰ ਦੇਸੀ ਘਿਓ ਵਿੱਚ ਬੇਕਿੰਗ ਪਾਊਡਰ ਮਿਕਸ ਕਰਕੇ ਪੈਰਾਂ ਦੀ ਦਰਾਰਾਂ ਵਿੱਚ ਭਰ ਲਓ ਤੇ ਫਿਰ ਜਰਾਬਾਂ ਪਾ ਕੇ ਸੌਂ ਜਾਓ। ਇਸ ਤਰ੍ਹਾਂ ਨਾਲ 3-4 ਦਿਨ ਲਗਾਤਾਰ ਕਰਨ ਨਾਲ ਪੈਰਾਂ ਦੀਆਂ ਫਟੀਆਂ ਹੋਈਆਂ ਅੱਡੀਆਂ ਬਹੁਤ ਹੀ ਸਾਫ਼ ਹੋ ਜਾਣਗੀਆਂ ਤੇ ਨਾਲ ਹੀ ਨਰਮ ਤੇ ਮੁਲਾਇਮ ਵੀ ਹੁੰਦੀਆਂ ਹਨ। ਨੰਬਰ 51, ਜੇਕਰ ਤੁਸੀਂ ਗੇਂਦੇ ਦੇ ਪੱਤਿਆਂ ਨੂੰ ਪੀਸ ਕੇ ਉਹਨਾਂ ਦਾ ਰਸ ਵੈਸਲੀਨ ਵਿੱਚ ਮਿਕਸ ਕਰਕੇ ਆਪਣੀਆਂ ਫਟੀਆਂ ਅੱਡੀਆਂ ਉੱਪਰ ਲਗਾ ਲਓ ਤਾਂ ਇਸ ਨਾਲ ਫਟੀਆਂ ਅੱਡੀਆਂ ਠੀਕ ਹੋ ਜਾਣਗੀਆਂ। ਨੰਬਰ 52, ਜੇਕਰ ਮਰਦਾਂ ਦੇ ਸਰੀਰ 'ਤੇ ਕਿਸੇ ਵੀ ਹਿੱਸੇ ਉੱਪਰ ਜ਼ਿਆਦਾ ਖਾਜ ਖੁਜਲੀ ਹੋ ਰਹੀ ਹੋਵੇ ਤਾਂ ਉਹ ਨਿੰਮ ਦੇ ਤੇਲ ਨੂੰ ਹਲਕਾ ਜਿਹਾ ਕੋਸਾ ਕਰਕੇ ਲਗਾ ਕੇ ਮਾਲਿਸ਼ ਕਰ ਲੈਣ। ਇਸ ਨਾਲ ਤੁਰੰਤ ਤੁਹਾਨੂੰ ਆਰਾਮ ਮਿਲਣ ਲੱਗ ਜਾਵੇਗਾ। ਨੰਬਰ 53, ਜੇਕਰ ਤੁਹਾਡੇ ਵਾਲਾਂ ਵਿੱਚ ਜੂਆਂ ਪੈ ਜਾਣ ਤਾਂ ਅਰੰਡੀ ਦੇ ਤੇਲ ਵਿੱਚ ਨਿੰਮ ਦੇ ਪੱਤਿਆਂ ਦਾ ਰਸ ਕੱਢ ਕੇ ਨਹਾਉਣ ਤੋਂ 2 ਘੰਟੇ ਪਹਿਲਾਂ ਲਗਾ ਲਓ, ਫਿਰ ਇਸ਼ਨਾਨ ਕਰ ਲਓ। ਇਸ ਨਾਲ ਸਿਰ ਦੀਆਂ ਸਾਰੀਆਂ ਜੂਆਂ ਮਰ ਜਾਣਗੀਆਂ ਅਤੇ ਨਾਲ ਹੀ ਦੁਬਾਰਾ ਵੀ ਨਹੀਂ ਪੈਦਾ ਹੋਣਗੀਆਂ। ਨੰਬਰ 54, ਆਪਣੇ ਵਾਲਾਂ ਉੱਪਰ ਹੇਅਰ ਡਰਾਈ, ਕੋਈ ਵੀ ਕਲਰ ਜਾਂ ਫਿਰ ਜ਼ਿਆਦਾ ਕੈਮੀਕਲ ਵਾਲੇ ਸ਼ੈਂਪੂ ਲਗਾਉਣ ਤੋਂ ਪਰਹੇਜ਼ ਕਰੋ। ਇਹਨਾਂ ਕਾਰਨ ਤੁਹਾਡੀਆਂ ਅੱਖਾਂ ਉੱਪਰ ਸਭ ਤੋਂ ਜ਼ਿਆਦਾ ਪ੍ਰਭਾਵ ਪੈਂਦਾ ਹੈ, ਜਿਸ ਨਾਲ ਤੇਜ਼ੀ ਨਾਲ ਰੋਸ਼ਨੀ ਘੱਟਣ ਲੱਗਦੀ ਜਾਂਦੀ ਹੈ। ਨੰਬਰ 55, ਅੱਖਾਂ ਨੂੰ ਹਮੇਸ਼ਾ ਤੰਦਰੁਸਤ ਰੱਖਣ ਲਈ ਸਵੇਰੇ ਬਿਸਤਰੇ ਤੋਂ ਉੱਠਣ ਸਾਰ ਅਤੇ ਖਾਣਾ ਖਾਣ ਤੋਂ ਬਾਅਦ ਦਿਨ ਵਿੱਚ ਕਈ ਵਾਰ ਆਪਣੇ ਅੱਖਾਂ ਵਿੱਚ ਠੰਡੇ ਪਾਣੀ ਦੇ ਛਿੱਟੇ ਮਾਰੋ। ਇਸ ਨਾਲ ਤੁਹਾਡੀਆਂ ਅੱਖਾਂ ਦੀ ਰੋਸ਼ਨੀ ਵਧੇਗੀ ਤੇ ਨਾਲ ਅਨੇਕਾਂ ਸਮੱਸਿਆਵਾਂ ਦੂਰ ਹੋਣਗੀਆਂ। ਨੰਬਰ 56, ਜੇਕਰ ਖੀਰੇ ਨੂੰ ਬਿਨਾਂ ਛਿੱਲੇ ਖਾਂਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਨੂੰ ਅਨੇਕਾਂ ਹੀ ਫਾਇਦੇ ਮਿਲਣਗੇ ਤੇ ਨਾਲ ਹੀ ਵਧੀਆ ਹੋਵੇਗਾ, ਮੋਟਾਪਾ ਵੀ ਘਟਣ ਲੱਗ ਜਾਵੇਗਾ, ਕਿਉਂਕਿ ਖੀਰੇ ਦੇ ਛਿਲਕੇ ਵਿੱਚ ਵੀ ਫਾਈਬਰ ਭਰਪੂਰ ਮਾਤਰਾ ਵਿੱਚ ਪਾਇਆ ਜਾਂਦਾ ਹੈ, ਜੋ ਸਾਡੇ ਸਰੀਰ ਲਈ ਬਹੁਤ ਹੀ ਜ਼ਰੂਰੀ ਹੈ। ਤੁਸੀਂ ਖੀਰੇ ਨੂੰ ਸਲਾਦ ਦੇ ਰੂਪ ਵਿੱਚ ਵੀ ਖਾ ਸਕਦੇ ਹੋ। ਨੰਬਰ 57, ਹਲਦੀ ਨੂੰ ਪੀਸ ਕੇ ਦੇਸੀ ਘਿਓ ਵਿੱਚ ਮਿਕਸ ਕਰਕੇ ਜੇਕਰ ਤੁਸੀਂ ਆਪਣੀ ਧੁੰਨੀ 'ਤੇ ਲਗਾ ਲਓ ਤਾਂ ਇਸ ਨਾਲ ਧੁੰਨੀ ਵਿੱਚ ਹੋ ਰਿਹਾ ਦਰਦ ਤੋਂ ਆਰਾਮ ਮਿਲਦਾ ਹੈ ਤੇ ਨਾਲ ਹੀ ਧੁੰਨੀ ਦੀ ਸੋਜ ਵੀ ਖਤਮ ਹੋ ਜਾਂਦੀ ਹੈ। ਨੰਬਰ 58, ਜੇਕਰ ਤੁਹਾਡੇ ਨੱਕ ਵਿੱਚ ਕੋਈ ਵੀ ਫੁੰਸੀ ਹੋ ਜਾਵੇ ਤਾਂ ਤੁਸੀਂ ਸਰ੍ਹੋਂ ਦੇ ਤੇਲ ਨੂੰ ਕੋਸਾ ਕਰਕੇ ਦਿਨ ਵਿੱਚ 2 ਵਾਰ ਆਪਣੀ ਧੁੰਨੀ ਵਿੱਚ ਪਾ ਲਓ ਤੇ ਮਾਲਿਸ਼ ਕਰੋ। ਇਸ ਨਾਲ 2 ਦਿਨਾਂ ਵਿੱਚ ਹੀ ਫੁੰਸੀਆਂ ਤੇ ਨੱਕ ਦੀ ਸਮੱਸਿਆ ਖਤਮ ਹੋ ਜਾਵੇਗੀ। ਨੰਬਰ 59, ਵਾਲਾਂ ਵਿੱਚ ਨਹਾਉਣ ਤੋਂ ਪਹਿਲਾਂ ਜੇਕਰ ਅਸੀਂ ਚਿੱਟੇ ਪਿਆਜ਼ ਦਾ ਰਸ ਲਗਾ ਲਈਏ ਤਾਂ ਇਸ ਨਾਲ ਵਾਲਾਂ ਦੀ ਹਰ ਸਮੱਸਿਆ ਦੂਰ ਹੁੰਦੀ ਹੈ ਤੇ ਨਾਲ ਹੀ ਵਾਲ ਝੜਨੇ ਬੰਦ ਹੁੰਦੇ ਹਨ, ਵਾਲਾਂ ਦੀ ਲੰਬਾਈ ਵਧਣ ਲੱਗ ਜਾਂਦੀ ਹੈ। ਨੰਬਰ 60, ਜੇਕਰ ਤੁਸੀਂ ਰੋਜ਼ਾਨਾ ਸਵੇਰੇ ਉੱਠਣ ਸਾਰ ਕਸਰਤ ਕਰੋ ਤਾਂ ਇਸ ਨਾਲ ਅਨੇਕਾਂ ਹੀ ਬਿਮਾਰੀਆਂ ਦੂਰ ਹੁੰਦੀਆਂ ਹਨ, ਜਿਸ ਨਾਲ ਤੁਸੀਂ ਪੂਰੀ ਜ਼ਿੰਦਗੀ ਤੰਦਰੁਸਤ ਜਵਾਨ ਰਹਿ ਕੇ ਬਤੀਤ ਕਰਦੇ ਹੋ। ਨੰਬਰ 61, ਜੇਕਰ ਅਸੀਂ ਰੋਜ਼ਾਨਾ ਸਵੇਰੇ ਜਲਦੀ ਨਾਲ ਉੱਠ ਜਾਂਦੇ ਹਾਂ ਤਾਂ ਇਸ ਨਾਲ ਸਾਡੇ ਸਰੀਰ ਅੰਦਰ ਭਰਪੂਰ ਐਨਰਜੀ ਹੁੰਦੀ ਹੈ, ਜਿਸ ਨਾਲ ਅਸੀਂ ਹਰ ਕੰਮ ਨੂੰ ਪੂਰੀ ਹਿੰਮਤ ਅਤੇ ਜਲਦੀ ਖਤਮ ਕਰ ਦਿੰਦੇ ਹਾਂ। ਇਸ ਤੋਂ ਇਲਾਵਾ ਸਾਡਾ ਪੂਰਾ ਦਿਨ ਵੀ ਬਹੁਤ ਵਧੀਆ ਲੰਘਦਾ ਹੈ।